ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਇਸ ਵਕਤ ਅਸੀਂ ਖੜੇ ਹਾਂ ਜੀ ਸ਼ਹਿਰ ਹਸਨ ਅਬਦਾਲ, ਗੁਰਦੁਆਰਾ ਸ਼੍ਰੀ ਪੰਜਾ ਸਾਹਿਬ। ਤੇ ਆਓ ਤੁਹਾਨੂੰ ਕਰਾਉਂਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਤੇ ਨਾਲ ਹੀ ਦਿਖਾਉਂਦੇ ਹਾਂ ਥੋੜਾ ਆਲਾ ਦੁਆਲਾ ਤੇ ਅਸੀਂ ਕਿੱਥੇ ਰੁਕੇ ਆ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਤੇ ਲੰਗਰ ਹਾਲ ਜਿਹੜਾ ਵੀ ਨਾਲ ਨਾਲ ਚੀਜ਼ਾਂ ਹੈਗੀਆਂ ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਜੁੜੇ ਰਹੋ ਵਲੌਗ ਵਿੱਚ ਤੇ ਆਓ ਕਰਦੇ ਹਾਂ ਜੀ ਦਰਸ਼ਨ। ਚਲਿਏ ਸੰਗਤ ਜੀ?
ਹਾਂਜੀ ਹਾਂਜੀ ਹਾਂਜੀ।
ਚਲੋ ਜੀ, ਚੱਲਦੇ ਹਾਂ ਜੀ। ਇਹ ਹੈ ਜੀ ਮੇਨ ਐਂਟਰੈਂਸ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਦੀ। ਤੇ ਆਓ ਚੱਲਦੇ ਹਾਂ ਅੰਦਰ ਤੇ ਕਰਾਂਗੇ ਤੁਹਾਨੂੰ ਦਰਸ਼ਨ ਜੀ।
ਤਿਨ ਬੇਦੀਆਂ ਕੀ, ਤਿਨ ਬੇਦੀਆਂ ਕੀ, ਤਿਨ ਬੇਦੀਆਂ ਕੀ ਫੁੱਲ ਬਿਖੈ, ਤਿਨ ਬੇਦੀਆਂ ਕੀ ਫੁੱਲ ਬਿਖੈ, ਤਿਨ ਬੇਦੀਆਂ ਕੀ ਫੁੱਲ ਬਿਖੈ, ਰਖੇ ਨਾਨਕ ਰਾਏ, ਰਖੇ ਨਾਨਕ ਰਾਏ। ਤਿਨ ਬੇਦੀਆਂ ਕੀ ਫੁੱਲ ਬਿਖੈ, ਤਿਨ ਬੇਦੀਆਂ ਕੀ ਫੁੱਲ ਬਿਖੈ। ਸਭ ਸਿੱਖਨ ਕੋ ਸੁਖ ਦੇ ਤੇ ਸਹਾਇ, ਤਿਨ ਬੇਦੀਆਂ ਕੀ ਫੁੱਲ ਬਿਖੈ, ਤਿਨ ਬੇਦੀਆਂ ਕੀ ਫੁੱਲ ਬਿਖੈ, ਰਖੇ ਨਾਨਕ ਰਾਏ, ਰਖੇ ਨਾਨਕ ਰਾਏ। ਤਿਨ ਬੇਦੀਆਂ ਕੀ ਫੁੱਲ ਬਿਖੈ, ਤਿਨ ਬੇਦੀਆਂ ਕੀ, ਤਿਨ ਬੇਦੀਆਂ ਕੀ, ਤਿਨ ਬੇਦੀਆਂ ਕੀ ਫੁੱਲ ਬਿਖੈ, ਪ੍ਰਗਟੇ ਨਾਨਕ ਰਾਏ। ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ ਜੀਵਾ। ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ, ਨਾਨਕ ਨਾਮ, ਨਾਨਕ ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ ਜੀਵਾ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਨਾਲ ਹੀ ਜੀ ਗੁਰਦੁਆਰਾ ਸਾਹਿਬ ਦੇ ਇੱਧਰ ਨੂੰ ਰਸਤਾ ਜਾਂਦਾ, ਉੱਪਰ ਆਓ ਤੁਹਾਨੂੰ ਉੱਪਰ ਵੀ ਦਰਸ਼ਨ ਕਰਾਉਂਦੇ ਆ।
ਤੇ ਆਓ ਜੀ, ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਆ ਉਸ ਪੰਜਾ ਸਾਹਿਬ ਦੇ ਜਿਸ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਉਹ ਪੱਥਰ ਰੋਕਿਆ ਸੀਗਾ। ਤੇ ਇਹ ਜੀ ਨਿਸ਼ਾਨ ਸਾਹਿਬ, ਇਹਦੇ ਨਾਲ ਹੀ ਜੀ ਇਹ ਰਸਤਾ ਜਾਂਦਾ ਹੁੰਦਾ ਨੀਚੇ ਨੂੰ। ਆਓ ਤੁਹਾਨੂੰ ਦਿਖਾਉਂਦੇ ਆ ਜੀ। ਅਸੀਂ ਖੜੇ ਹਾਂ ਜੀ ਗੁਰਦੁਆਰਾ ਸਾਹਿਬ ਵਾਲੀ ਇਮਾਰਤ ਤੇ, ਤੇ ਇਹਦੇ ਬਿਲਕੁਲ ਸਾਹਮਣੇ ਉਹ ਸਥਾਨ ਹੈ ਜਿਸ ਨਾਲ ਗੁਰੂ ਸਾਹਿਬ ਨੇ ਪੰਜਾ ਲਾ ਕੇ ਉਹ ਪੱਥਰ ਰੋਕਿਆ ਸੀਗਾ। ਤੇ ਆਪਾਂ ਹੁਣ ਉਸ ਪਾਸੇ ਜਾਂਦੇ ਹਾਂ। ਇਹ ਗੁਰਦੁਆਰਾ ਸਾਹਿਬ ਦੇ ਨਾਲ ਦੀ ਇਮਾਰਤ ਤੇ ਆ। ਤੇ ਆਓ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਤੇ ਇੱਧਰ ਇਸ਼ਨਾਨ ਕਰਦੇ ਨੇ, ਤੇ ਇਸ਼ਨਾਨ ਘਰ ਤੁਸੀਂ ਦੇਖ ਸਕਦੇ ਹੋ। ਤੇ ਆਓ ਜੀ ਚੱਲਦੇ ਹਾਂ ਉਸ ਪਾਸੇ। ਆਪਾਂ ਹੁਣੇ ਦਰਸ਼ਨ ਕੀਤੇ ਨੇ ਗੁਰਦੁਆਰਾ ਸਾਹਿਬ, ਤੇ ਹੁਣ ਆਪਾਂ ਜਾ ਰਹੇ ਹਾਂ ਜੀ ਉਸ ਥਾਂ ਤੇ ਜਿੱਥੇ ਉਹ ਪੱਥਰ ਹੈ ਤੇ ਗੁਰੂ ਸਾਹਿਬ ਦਾ ਪੰਜਾ ਲੱਗਿਆ ਹੋਇਆ। ਤੇ ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਇਸ ਥਾਂ ਤੇ ਪੱਥਰ ਪਿਆ। ਤੇ ਆਓ ਚੱਲਦੇ ਹਾਂ ਜੀ। ਇਹ ਜਾਂਦਾ ਇੱਧਰ ਨੂੰ ਰਸਤਾ, ਤੇ ਇਹ ਗੁਰਦੁਆਰਾ ਸਾਹਿਬ ਦੀ ਮਰਿਆਦਾ ਲਿਖੀਆਂ ਹੋਈਆਂ ਨੇ ਵੀ ਨੰਗੇ ਸਿਰ ਘੁੰਮਣਾ ਮਨਾ ਹੈ। ਜਦ ਵੀ ਅਰਦਾਸ ਹੁੰਦੀ ਹੈ ਤੇ ਉਦੋਂ ਜਿੱਥੇ ਵੀ ਕੋਈ ਵੀ ਸਿੰਘ ਖੜਦਾ ਉੱਥੇ ਹੱਥ ਜੋੜ ਕੇ ਖੜੇ ਹੋਣਾ, ਤੇ ਹੁਕਮਨਾਮਾ ਜਦੋਂ ਆਵਾਜ਼ ਸੁਣਦੀ ਹੈ ਤਾਂ ਹੱਥ ਜੋੜ ਕੇ ਤੇ ਬਹਿ ਕੇ ਹੁਕਮਨਾਮਾ ਸਰਵਣ ਕਰਨਾ ਤੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨਾ। ਤੇ ਉਰਦੂ ਵਿੱਚ ਵੀ ਲਿਖਿਆ ਹੋਇਆ ਹੈ ਨਾਲ ਹੀ। ਤੇ ਆਓ ਚੱਲਦੇ ਹਾਂ ਜੀ। ਚੱਲੀਏ ਅੰਕਲ ਜੀ। ਇਹ ਦੇਖ ਸਕਦੇ ਹੋ, ਪਹਿਲਾਂ ਆਪਾਂ ਉਸ ਸਥਾਨ ਤੇ ਖੜੇ ਸੀਗੇ ਤੇ ਹੁਣ ਆਪਾਂ ਇਸ ਸਾਈਡ ਆਏ ਹਾਂ। ਤੇ ਲਾਈਨਾਂ ਲੱਗੀਆਂ ਹੋਈਆਂ ਨੇ ਜੀ। ਜੀ ਇੱਥੇ ਰਿਸਟ੍ਰਿਕਸ਼ਨ ਲਾਈ ਹੋਈ ਹੈ, ਜੇ ਇੱਥੇ ਕੋਈ ਵੀਡੀਓ ਬਣਾਉਂਦਾ ਉਹਦੇ ਉੱਪਰ ਕਿਸੇ ਪ੍ਰਕਾਰ ਦਾ ਵੀ ਗਾਣਾ ਲਾ ਕੇ ਤੇ ਉਹ ਵੀਡੀਓ ਵਾਇਰਲ ਕਰਨਾ ਮਨਾ ਹੈ, ਤੇ ਗੁਰਦੁਆਰਾ ਸਾਹਿਬ ਦੀ ਮਰਿਆਦਾ ਹੈ। ਤੇ ਨਾਲ ਹੀ ਸੰਗਤਾਂ ਕਰ ਰਹੀਆਂ ਨੇ ਦਰਸ਼ਨ, ਤੇ ਜਿਨ੍ਹਾਂ ਜਿਨ੍ਹਾਂ ਨੇ ਕਾਰ ਸੇਵਾ ਕੀਤੀ ਹੋਈ ਹੈ ਤੇ ਸੇਵਾ ਹਿੱਸਾ ਪਾਇਆ ਤਾਂ ਉਹ ਵੀ ਨਾਲ ਨਾਲ ਦੀਵਾਰਾਂ ਤੇ ਲਿਖੇ ਹੋਏ ਨੇ। ਜਲ ਲੈ ਕੇ ਜਾਏ ਯਾਰ ਇੱਥੋਂ ਹੀ।
ਅੱਗੋਂ ਅੱਗੋਂ ਭਰ, ਅੱਗੋਂ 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 ਜਾ ਕੇ ਭਰ ਲੈ।
ਕਰੋ ਦਰਸ਼ਨ ਉਸ ਪਵਿੱਤਰ ਸਥਾਨ ਦੇ ਜਿਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਨੇ ਹੱਥ ਲਾ ਕੇ ਪੱਥਰ ਰੋਕਿਆ ਸੀ।
ਉਹਦਾ ਪੂਛ ਮਾਰ ਦੇਣੀ ਆ ਉਸਨੇ ਆਈ।
ਆਇਓ ਜੀ।
ਜੋ ਪਵਿੱਤਰ ਸਥਾਨ ਤੇ ਜਿੱਥੇ ਗੁਰੂ ਸਾਹਿਬ ਨੇ ਪੰਜਾ ਲਾ ਕੇ ਪੱਥਰ ਰੋਕਿਆ ਸੀ। ਤੇ ਆਓ ਹੁਣ ਹੁਣ ਤੁਹਾਨੂੰ ਦਿਖਾਉਂਦੇ ਹਾਂ ਪੰਜਾ ਸਾਹਿਬ ਦਾ ਆਲਾ ਦੁਆਲਾ ਤੇ ਅਸੀਂ ਕਿੱਥੇ ਰੁਕੇ ਹਾਂ, ਕਿੱਥੇ ਸਾਡੀ ਰਿਹਾਇਸ਼ ਸੀ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਲੰਗਰ ਹਾਲ ਤੇ ਹੋਰ ਜਿਹੜਾ ਨਾਲ ਦਾ ਉਹ ਵੀ ਦਿਖਾਵਾਂਗੇ ਤੁਹਾਨੂੰ ਜੀ।
ਬੋਲੋ ਸਤਨਾਮ। ਅੱਛਾ,
ਤੇ ਆ ਗਈ ਸਾਡੀ ਨਾਲ ਦੀਆਂ ਸੰਗਤਾਂ ਤੇ ਇਸ ਪਾਸੇ ਮਤਲਬ ਰਿਹਾਇਸ਼ ਆ ਸਾਰੇ ਆ, ਕਮਰੇ ਵਗੈਰਾ ਬਣੇ ਹੋਏ ਨੇ ਤੇ ਤੁਸੀਂ ਦੇਖ ਸਕਦੇ ਹੋ ਨਾਲ ਨਾਲ।
ਸਰਦਾ ਵਰਤਾ ਮਰਦਾਨਿਆ, ਤੇਰਾ ਨਹੀਂ ਸੜਨਾ, ਤੇਰਾ ਨਹੀਂ ਸੜਨਾ ਜੇ ਰਵਾਬ ਨਾ ਬੋਲੋ ਸਤਨਾਮ।
ਤੇ ਇੱਥੇ ਇੱਕ ਨੀਚੇ ਜਗ੍ਹਾ ਹੈ ਜੀ ਜਿੱਥੇ ਮਤਲਬ ਕੁਦਰਤੀ ਪਾਣੀ ਆਉਂਦਾ ਹੈ, ਨਾ ਉਹ ਕਿਸੇ ਨਦੀ ਵਗੈਰਾ ਤੋਂ ਆਉਂਦਾ ਹੈ, ਨਾ ਕੋਈ ਪਹਾੜ ਵਗੈਰਾ ਤੋਂ। ਤੇ ਆਓ ਤੁਹਾਨੂੰ ਇਹ ਵੀ ਨੀਚੇ ਦਿਖਾਉਂਦੇ ਆ।
ਸੰਵਾਦ ਭਾਈ
ਤੇ ਇਹ ਜੀ ਬਣਿਆ ਹੋਇਆ ਸਿੱਖ ਯਾਤਰਾ ਮੈਡੀਕਲ ਕੈਂਪ, ਤੇ ਜੇ ਕਿਸੇ ਤਰ੍ਹਾਂ ਦੀ ਮੈਡੀਕਲ ਦੀ ਲੋੜ ਪੈਂਦੀ ਹੈ ਤਾਂ ਇੱਥੇ ਹੈਗੀ ਹੈ ਜੀ।
ਨਾ ਤੂੰ ਆਵੇ ਵਸ ਬਹੁਤ।
ਤੇ ਆਓ ਤੁਹਾਨੂੰ ਨੀਚੇ ਇੱਕ ਵਾਰੀ ਗੇੜਾ ਦਿਖਾਉਂਦੇ ਹਾਂ।
ਸਤਿਗੁਰੂ ਜੀ ਕਹਿੰਦੇ, ਨਾ ਤੂੰ ਆਵੇ ਵਸ
ਇਹ ਜਗ੍ਹਾ ਤੋਂ ਹੀ ਕੁਦਰਤੀ ਪਾਣੀ ਆਉਂਦਾ ਹੈ, ਜਿਵੇਂ ਛੱਜਾ ਕਹਿ ਦਿੰਦੇ ਨੇ ਇੱਥੇ ਵੀ, ਉੱਥੋਂ ਮਤਲਬ ਆਪਣੇ ਆਪ ਪਾਣੀ ਆਉਂਦਾ ਤੇ ਇਹ ਕਈ ਸਾਲਾਂ ਤੋਂ ਚੱਲਦਾ ਆ ਰਿਹਾ।
ਨਾ ਤੂੰ ਆਵੇ ਵਸ ਤੂੰ ਆਵੇ
ਤੇ ਇੱਥੇ ਸੰਗਤਾਂ ਜਿਵੇਂ ਕਾਫੀ ਦਿਨ ਹੋ ਗਏ ਨੇ ਤੇ ਆਪਣੇ ਕੱਪੜੇ ਵਗੈਰਾ ਵੀ ਧੋਣ ਆਉਂਦੀਆਂ ਨੇ ਤੇ ਇੱਥੇ ਕੱਪੜੇ ਧੋਂਦੀਆਂ ਨੇ। ਤੇ ਪਾਣੀ ਦੇਖੋ ਜੀ ਬਹੁਤ ਜ਼ਿਆਦਾ ਸਾਫ਼ ਹੈ ਇੱਥੇ। ਤੇ ਆਓ ਜੀ ਆਪਾਂ ਚੱਲਦੇ ਹੁਣ ਅੱਗੇ।
ਸਾਰੇ ਬੰਦੇ
ਨਾਲ ਹੀ ਜੀ ਇੱਧਰਲੇ ਪਾਸੇ ਵੀ ਬੈਠੇ ਹੋਏ ਨੇ ਮੈਡੀਕਲ ਵਾਲੇ ਵੀ, ਜੇ ਲੋੜ ਪੈਂਦੀ ਹੈ ਤਾਂ ਇੱਧਰ ਮੈਡੀਕਲ ਦੀ ਸਹੂਲਤ ਦਿੱਤੀ ਜਾ ਸਕੇ। ਤੇ ਇਹ ਜੀ ਪੰਜਾ ਸਾਹਿਬ ਦਾ ਆਲਾ ਦੁਆਲਾ ਤੇ ਇਸ ਸਾਈਡ ਕਮਰੇ ਨੇ, ਉੱਪਰ ਰਿਹਾਇਸ਼ੀ ਏਰੀਆ ਤੇ ਸਾਡਾ ਹੈਗਾ ਜੀ ਅੰਦਰਲੇ ਪਾਸੇ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ।
ਕਹਿੰਦੇ।
ਇਹ ਆ ਗਏ ਜੀ ਮਨੀ ਐਕਸਚੇਂਜ, ਜੇ ਕਿਸੇ ਨੇ ਇੰਡੀਅਨ ਨੋਟ ਕਰੰਸੀ ਚੇਂਜ ਕਰਾਉਣੀ ਹੋਵੇ ਤਾਂ ਇੱਥੇ ਮਨੀ ਐਕਸਚੇਂਜ ਕਰਵਾ ਸਕਦੇ ਨੇ। ਤੇ ਇਸ ਸਾਈਡ ਵੀ ਉਹੀ ਬੈਠੇ ਹੋਏ ਨੇ। ਤੇ ਐਸ ਟੀ ਡੀ ਪੀ ਸੀ ਓ ਦੀ ਸਹੂਲਤ ਹੈਗੀ ਹੈ, ਇੰਡੀਆ ਕਾਲਿੰਗ ਜਾਂ ਬਾਹਰ ਕਿਤੇ ਕਰਨੀ ਹੋਏ ਗੱਲ ਤਾਂ ਤੁਸੀਂ ਇੱਥੋਂ ਕਰ ਸਕਦੇ ਹੋ। ਇਹ ਆਪਣੇ ਨਾਲ ਹਰ ਇੱਕ ਗੁਰਦੁਆਰਾ ਸਾਹਿਬ ਜਾਣਗੇ ਤੇ ਇੱਥੋਂ ਮਤਲਬ ਦਸ ਰੁਪਏ ਇੱਕ ਮਿੰਟ ਦੇ ਲੈਂਦੇ ਨੇ। ਤੇ ਨਾਲ ਇੱਥੇ ਹੈਗਾ ਜੀ ਲੰਗਰ। ਵਾਹ ਜੀ ਵਾਹ। ਤੇ ਸੰਗਤਾਂ ਛਕ ਰਹੀਆਂ ਇਹ ਲੰਗਰ ਤੇ ਚਾਹ ਦਾ ਪ੍ਰਬੰਧ ਵੀ ਬਾਹਰਲੇ ਪਾਸੇ ਕੀਤਾ ਹੋਇਆ, ਲੰਗਰ ਹਾਲ ਹੈਗਾ ਜੀ ਅੰਦਰਲੇ ਪਾਸੇ। ਤੇ ਇਸ ਪਾਸੇ ਜੀ ਜੇ ਕਿਸੇ ਨੇ ਮਤਲਬ ਸੇਵਾ ਕਰਨੀ ਹੋਏ ਲੰਗਰ ਦੀ ਤਾਂ ਉਹ ਇਸ ਪਾਸੇ ਕਰ ਸਕਦੇ ਨੇ। ਤੇ ਇੱਥੇ ਰਾਸ਼ਨ ਪਾਣੀ ਦਾ ਆਪਾਂ ਨੂੰ ਸਾਰਾ ਸਮਾਨ ਮਿਲ ਜਾਂਦਾ ਤੇ ਰਸ, ਦਾਲ, ਚੌਲ, ਘਿਓ ਸਾਰਾ ਕੁਝ ਇੱਥੇ ਹੁੰਦਾ। ਤੇ ਇੱਧਰ ਪਾਸੇ ਜੀ ਹੈਗਾ ਚਾਹ।
ਤੇ ਇਸ ਪਾਸੇ ਵੀ ਉਹੀ ਆ ਜਾਂਦੇ ਜੀ, ਜੇ ਰਾਸ਼ਨ ਵਗੈਰਾ ਇੱਥੇ ਮਤਲਬ ਲੰਗਰ ਦੀ ਸੇਵਾ ਪਾਣੀ ਹੋਏ ਤਾਂ ਇਸ ਪਾਸੇ ਪਾ ਸਕਦੇ ਨੇ। ਇੱਥੋਂ ਸਮਾਨ ਮਿਲ ਜਾਂਦਾ ਹੈ ਤੇ ਇੱਥੇ ਲੰਗਰ ਹਾਲ 'ਚ ਦੇ ਸਕਦੇ ਹੋ ਵੀ ਚੌਲ, ਆਟਾ, ਦਾਲ ਵਗੈਰਾ, ਜੋ ਵੀ ਘਿਓ ਵਗੈਰਾ ਤੁਹਾਨੂੰ ਚਾਹੀਦਾ, ਤੇਲ ਦੇ ਪੀਪੀਆਂ, ਸਾਰਾ ਕੁਝ, ਪਾਣੀ ਵਗੈਰਾ ਇੱਥੇ ਹੋਏਗਾ, ਦਾਲਾਂ ਵਗੈਰਾ। ਤੇ ਕੜਾਹ ਪ੍ਰਸ਼ਾਦ ਦੀ ਦੇਗ ਇੱਥੇ ਹੁੰਦੀ ਹੈ ਤੇ ਉਹ ਬੰਦ ਹੋ ਗਿਆ ਫਿਲਹਾਲ। ਤੇ ਇਸ ਪਾਸੇ ਆਪਾਂ ਦੇਖਦੇ ਹਾਂ ਜੀ ਕੀ ਆ। ਇਸ ਪਾਸੇ ਵੀ ਸਮਾਨ ਵਗੈਰਾ ਹੈਗਾ ਜੀ, ਜੇ ਖਰੀਦਣਾ ਹੋਵੇ ਤੁਸੀਂ, ਅੰਜੀਰ ਵਗੈਰਾ।
ਕਿਲੋ ਕੀ
ਦੇਖ ਸਕਦੇ ਹੋ ਦਾਖਾਂ ਵਗੈਰਾ ਹੈਗੀਆਂ ਨੇ ਤੇ ਆ ਖਸਖਸ ਵਗੈਰਾ ਹੋ ਗਈ ਜੀ, ਤੇ ਆ ਚਨੇ ਹੋ ਗਏ ਜੀ, ਜਾਂ ਮੂੰਗਫਲੀ ਦੇ ਦਾਣੇ ਵਗੈਰਾ।
ਮੂੰਗਫਲੀ ਬੜੀ ਮਹਿੰਗੀ ਇੱਥੇ।
ਕੀ ਚੀਜ਼ ਜੀ? ਬਦਾਮ, ਕਾਜੂ, ਸ਼ਹਿਦ, ਘਿਓ, ਅੰਜੀਰ। ਤੇ ਅਗਲੇ ਪਾਸੇ ਜੇ ਦੇਖੀਏ ਜੀ, ਅਗਲੇ ਪਾਸੇ ਇਹ ਹੈਗਾ ਦੀਵਾਨ ਹਾਲ।
ਬੋਲੋ ਸਤਨਾਮ।
ਤੇ ਦੀਵਾਨ ਹਾਲ ਵੀ ਤੁਹਾਨੂੰ ਅੱਗੇ ਦਿਖਾਉਂਦੇ। ਇੱਥੇ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ, ਜਿਹੜੀ ਇੱਥੋਂ ਦੀਆਂ ਲੋਕਲ ਸੰਗਤਾਂ ਨੇ ਉਹ ਇੱਥੇ ਰੁਕਦੀਆਂ ਨੇ।
ਭਾਈ ਮਰਦਾਨੇ ਨੂੰ ਗਲਵੱਕੜੀ ਵਿੱਚ ਲੈ ਕੇ ਬਚਨ ਕਰਦੇ, ਮਰਦਾਨਿਆ, ਤੇਰੇ ਉੱਪਰ ਮੇਰੀ ਖੁਸ਼ੀ।
ਤੇ ਬਾਹਰਲੇ ਪਾਸੇ ਦੇਖੀਏ ਜੀ ਤੇ
ਬੋਲੋ ਸਤਨਾਮ। ਤੇਰੇ ਉੱਪਰ ਮੇਰੀ ਖੁਸ਼ੀ, ਜਿੱਥੇ ਤੇਰਾ ਵਾਸਾ ਉੱਥੇ ਰੱਬ ਆਪੇ ਭਿੰਨੀ ਤਾਰ
ਇੱਥੇ ਵੀ ਜੀ ਲੰਗਰ ਸੇਵਾ ਹੈਗੀ ਆ ਤੇ ਇੱਥੇ ਭੇਟਾ ਤੁਸੀਂ ਆਪਣੀ ਜਮ੍ਹਾਂ ਕਰਵਾ ਸਕਦੇ ਹੋ। ਤੇ ਇਹ ਆ ਗਿਆ ਜੀ
ਐਸੀ ਤਾਰ ਵਜਾਉਂਦਾ ਭਾਈ ਮਰਦਾਨਾ, ਦੁਨੀਆ ਨੂੰ ਤਾਰਨ ਦਾ ਸਤਨਾਮ।
ਜੋੜੇ ਘਰ, ਤੇ ਜੋੜੇ ਘਰ ਵੀ ਇੱਧਰ ਹੈਗਾ। ਤੇ ਵਾਪਸ ਘੁੰਮ ਕੇ ਜੀ ਆਪਾਂ ਉਸ ਪਾਸੇ ਆ ਜਾਂਦੇ ਆ।
ਮੇਰੇ ਗੁਰੂ ਨਾਨਕ ਦੇ
ਇਸ ਪਾਸੇ ਆਪਣੇ ਬੋਰਡ ਲੱਗੇ ਹੋਏ ਨੇ ਤੇ ਜਿਹੜਾ ਇੱਥੋਂ ਦਾ ਪੰਜਾ ਸਾਹਿਬ ਦਾ ਇਤਿਹਾਸ ਹੈ ਉਹ ਲਿਖਿਆ ਹੋਇਆ ਹੈ ਤੇ ਇੱਥੋਂ ਸਾਰੀ ਡਾਇਰੈਕਸ਼ਨ ਇਹਨਾਂ ਦੀ ਦੱਸੀ ਹੋਈ ਹੈ ਵੀ ਕਿਹੜੀ ਕਿਹੜੀ ਜਗ੍ਹਾ ਤੇ ਕੀ ਹੈ, ਕਿਵੇਂ ਦੇ ਮਤਲਬ ਉੱਥੇ ਇਮਾਰਤ ਹੈ, ਉਹ ਸਾਰੀ ਦੱਸੀ, ਉਹ ਮੈਂ ਤੁਹਾਨੂੰ ਦਿਖਾਉਣਾ ਜੀ। ਤੇ ਇਹ ਆ ਗਿਆ ਜੀ ਉਹ ਬੋਰਡ, ਜਿਸ ਜਗ੍ਹਾ ਤੇ ਮਤਲਬ ਸਾਰਾ ਦੱਸਿਆ ਹੋਇਆ ਜੀ ਵੀ ਗੋਲਡਨ ਟੈਂਪਲ ਹੈ ਇੱਥੇ, ਐਗਜ਼ਿਸਟਿੰਗ ਐਲੀਵੇਟਰ, ਤੇ ਇਹ ਸਾਰਾ ਕੁਝ ਦੱਸਿਆ ਹੋਇਆ ਜੀ। ਤੇ ਐਸਓਪੀ ਵਗੈਰਾ ਆ ਗਈ ਗੁਰਦੁਆਰਾ ਸਾਹਿਬ ਦੀ ਇਹ। ਤੇ ਇਧਰੋਂ ਜਿਹੜੀ ਐਂਟਰੀ ਐਗਜ਼ਿਟ ਹੈ ਤੇ ਉਹ ਹੈ। ਤੇ ਇਧਰ ਹੈਗਾ ਜੀ ਆਪਣਾ ਕੇਅਰ ਟੇਕਰ ਆਫਿਸ, ਤੇ ਇੱਥੇ ਵੀ ਮਤਲਬ ਮੈਡੀਕਲ ਸਹੂਲਤ ਦਿੱਤੀ ਜਾਂਦੀ ਹੈ।
ਵਾਹਿਗੁਰੂ।
ਤੇ ਇਹ ਆਪਣੇ ਜੀ ਭਰਾ ਮਿਲੇ ਨੇ ਆਪਾਂ ਨੂੰ ਇੱਥੇ ਗੁਰਦੁਆਰਾ ਪੰਜਾ ਸਾਹਿਬ ਕੋਲ।
ਕਾਟ ਆਣਾ ਕਰਨਾ ਮਹਿਕਮਾ ਔਕਾਫ।
ਕੀ ਬਾਤ ਹੈ ਜੀ।
ਹਾਂਜੀ।
ਗੁਰਦੁਆਰਾ ਪੰਜਾ ਸਾਹਿਬ ਨਨਕਾਣਾ ਸਾਹਿਬ ਤੋਂ ਅਸੀਂ ਆਏ ਹਾਂ।
ਹਾਂਜੀ, ਸਪੈਸ਼ਲ ਆਏ ਆ ਇੱਥੇ,
ਅੱਛਾ, ਨਨਕਾਣਾ ਸਾਹਿਬ ਤੋਂ ਸਪੈਸ਼ਲ ਆਏ ਹੋ, ਕੀ ਬਾਤ ਹੈ ਜੀ।
ਕੰਮ ਕਰ ਰਹੇ ਹਾਂ इधर,
ਖਿਦਮਤ ਕਰਦੇ ਆ
ਕਾਹਦਾ ਕੰਮ ਕਰਦੇ
बिस्तर लगाया था,
ਇੱਥੇ, ਬਿਸਤਰ ਲਗਾ।
ਮਿਸਤਰੀ ਦਾ ਇੱਥੇ ਕਰਦੇ ਹੋ?
बिस्तर बिस्तर लगाया था ਜੀ।
ਅੱਛਾ, ਬਿਸਤਰੇ ਦਾ, ਠੀਕ ਹੈ। ਇੱਥੇ ਕਰਦੇ ਹੋ ਸਾਰੀ ਜਗ੍ਹਾ?
ਨਹੀਂ ਨਹੀਂ, ਇੱਥੇ ਹੀ।
ਸਾਰੀ ਜਗ੍ਹਾ ਸਾਡਾ ਟੈਂਕ ਹੈ।
ਕੀ ਬਾਤ ਹੈ। ਤੇ ਇਹਨਾਂ ਦਾ ਸਭ ਤੋਂ ਵੱਧ ਧੰਨਵਾਦ ਹੈ ਜਿਨ੍ਹਾਂ ਨੇ ਸਾਡਾ ਰਿਹਾਇਸ਼ ਦਾ ਇੱਥੇ ਪ੍ਰਬੰਧ ਕੀਤਾ ਹੈ ਤੇ ਸ਼ੁਕਰੀਆ ਜੀ ਬਹੁਤ ਬਹੁਤ, ਤੁਸੀਂ ਸਾਡਾ ਇੰਨਾ ਖਿਆਲ ਰੱਖਦੇ ਹੋ ਤੇ ਇਹ ਸਾਡਾ ਅਸੀਂ ਸਾਰੀ ਵੀਡੀਓ ਪਹੁੰਚਾਵਾਂਗੇ ਤੇ ਬਹੁਤ ਬਹੁਤ ਸ਼ੁਕਰੀਆ ਸਾਰੀ ਸੰਗਤਾਂ ਵੱਲੋਂ, ਸਾਰੇ ਪੰਜਾਬ ਵੱਲੋਂ।
ਹਾਂਜੀ, ਰਿਹਾਇਸ਼ ਦਾ ਪ੍ਰੋਗਰਾਮ ਕੀਤਾ ਅਸੀਂ।
ਠੀਕ ਹੈ ਜੀ, ਮਿਲਦੇ ਆ ਜੀ, ਓਕੇ ਜੀ।
ਅਗਲੇ
ਤੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਜੀ, ਇਸ ਗੁਰਦੁਆਰਾ ਸਾਹਿਬ ਦੇ ਦੋ ਗੇਟ ਨੇ, ਇੱਕ ਇਸ ਪਾਸੋਂ ਹੈ ਤੇ ਇੱਕ ਹੈਗਾ ਜੀ ਆਪਣੇ ਉਸ ਪਾਸਿਓਂ। ਇੱਕ ਮਤਲਬ ਪਿਛਲੀ ਸਾਈਡ ਆ ਜਾਂਦੀ, ਇੱਕ ਮਤਲਬ ਆ ਜਾਂਦੀ ਦੂਸਰੀ ਸਾਈਡ। ਤੇ ਦੋ ਅਹ, ਦੂਜੇ ਪਾਸੇ ਹੈਗਾ ਜੀ ਆਪਣੇ ਪੱਥਰ ਸਾਹਿਬ ਤੇ ਇੱਕ ਪਾਸੇ ਬੰਦ ਹੈ ਨਿਸ਼ਾਨ ਸਾਹਿਬ ਇਸ ਸਾਈਡ ਹੈਗਾ। ਤੇ ਆਪਣੀ ਸੰਗਤਾਂ ਖੜੀਆਂ ਨੇ ਜੀ।
ਵਾਹਿਗੁਰੂ।
ਕੀ ਬਾਤ ਹੈ ਜੀ। ਠੀਕ ਹੋ ਜੀ, ਕਰ ਲਏ ਦਰਸ਼ਨ?
ਹਾਂ ਜੀ, ਓਕੇ। ਹਾਂ ਜੀ ਬਾਬਾ।
ਚਲੋ ਮਿਲਦੇ ਆ, ਲੰਗਰ ਛਕ ਲਈਏ।
ਹਾਂ, ਛਕੋ ਜੀ।
ਚਲੋ ਤੇ ਆਓ ਜੀ, ਆਪਾਂ ਹੁਣ ਚੱਲਦੇ ਹਾਂ ਲੰਗਰ ਹਾਲ 'ਚ ਤੇ ਤੁਹਾਨੂੰ ਉੱਥੇ ਦਾ ਦਿਖਾਉਂਦੇ ਆ ਜੀ ਮਾਹੌਲ ਕੀ ਹੈ।
ਵਾਹਿਗੁਰੂ।
ਤੇ ਸਾਡੇ ਨਾਲ ਦੇ ਬੰਦੇ ਗਾਇਬ ਹੋ ਗਏ, ਉਹਨਾਂ ਨੂੰ ਪਹਿਲਾਂ ਲੱਭਣੇ, ਫਿਰ ਚੱਲਦੇ ਆ ਜੀ ਲੰਗਰ ਹਾਲ 'ਚ। ਦਿਖਾਉਣਾ ਚਾਹੁੰਦੇ ਜੀ ਸਾਡੀ ਰਿਹਾਇਸ਼ ਕਿੱਧਰਲੀ ਸਾਈਡ ਹੈ ਤੇ ਜਿੱਥੇ ਗੁਰਦੁਆਰਾ ਸਾਹਿਬ ਹੈ ਉਹਦੇ ਬਿਲਕੁਲ ਨਾਲ ਆਪਣੇ ਇੱਧਰ ਤੰਬੂ ਲੱਗੇ ਹੋਏ ਨੇ ਤੇ ਇਸ ਸਾਈਡ ਸਾਡੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ। ਤੇ ਇਹ ਤੁਸੀਂ ਬਲੌਕ ਦੇਖ ਸਕਦੇ ਹੋ ਸੀ ਈ, ਤੇ ਇਸ ਸਾਈਡ ਹੈਗੇ ਨੇ ਜੀ ਟਾਇਲਟ। ਤੇ ਆਓ ਤੁਹਾਨੂੰ ਅੰਦਰੋਂ ਮੈਂ ਦਿਖਾਉਂਦਾ ਜੀ। ਸਾਡੀ ਰਿਹਾਇਸ਼ ਦਾ ਪ੍ਰਬੰਧ ਇਸ ਸਾਈਡ ਕੀਤਾ ਗਿਆ ਤੰਬੂਆਂ 'ਚ ਤੇ ਗੱਦੇ ਕੱਲੇ ਕੱਲੇ ਸੰਗਤ ਨੂੰ ਕੰਬਲ ਤੇ ਸਰਾਣੇ ਸਭ ਮਿਲੇ ਹੋਏ ਨੇ। ਤੇ ਸਾਡੇ ਇਸ ਤੋਂ ਅਗਲਾ ਬਲੋਕ ਹੈ ਤੇ ਉਸ ਸਾਈਡ ਸਾਡੇ ਬਿਸਤਰੇ ਲੱਗੇ ਹੋਏ ਨੇ ਜੀ। ਤੇ ਸਾਰੀ ਸੰਗਤਾਂ ਆਰਾਮ ਕਰ ਰਹੀਆਂ ਨੇ, ਬਲੀ ਕੰਧਾਰੀ ਤੋਂ ਆਈਆਂ ਸੀ। ਤੇ ਇਸ ਸਾਈਡ ਜੀ ਇਹ ਹੈਗਾ ਜੀ ਮੇਰਾ ਬਿਸਤਰਾ ਤੇ ਬਾਕੀ ਸੰਗਤਾਂ ਆਰਾਮ ਕਰ ਰਹੀਆਂ ਨੇ। ਆਪਾਂ ਚੱਲੇ ਹਾਂ ਹੁਣ ਬਾਹਰਲੀ ਸਾਈਡ ਤੇ ਬਾਹਰ ਜਿਹੜੇ ਹੈਗੇ ਨੇ ਉਸ ਸਾਈਡ ਵੀ ਤੁਹਾਨੂੰ ਦਿਖਾਉਂਦੇ ਹਾਂ ਕਿੱਥੇ ਹੈਗਾ ਜੀ ਜਗ੍ਹਾ। ਤੇ ਜੀ ਤੰਬੂਆਂ ਤੋਂ ਬਾਹਰ ਨਿਕਲ ਕੇ ਨਾਲ ਹੀ ਇੱਥੇ ਰਿਹਾਇਸ਼ ਦਾ ਪ੍ਰਬੰਧ ਹੋਰ ਵੀ ਕੀਤਾ ਗਿਆ। ਤੇ ਇਸ ਸਾਈਡ ਹੈਗਾ ਸੀ ਜੀ ਪਹਿਲਾਂ ਸਕੂਲ। ਬੜੀਆ ਜੀ, ਆਪ ਬਤਾਓ। ਇਹ ਦੇਖ ਸਕਦੇ ਹੋ ਕਾਫੀ ਪੁਰਾਣੇ ਸਮੇਂ ਦੀ ਹੈ। ਹਾਂਜੀ,
ਇਹਨਾਂ ਦਾ ਬੜਾ ਸ਼ੁਕਰ
ਕੀ ਹਾਲ ਚਾਲ ਨੇ ਜੀ? ਦੋਵਾਂ ਦਾ ਬਣ ਰਿਹਾ ਜੀ। ਹੋਰ ਠੀਕ ਹੋ? ਸਿਹਤਾਂ, ਘਰ ਪਰਿਵਾਰ ਖੈਰੀਅਤ ਸਭ?
ਜੀ, ਸ਼ੁਕਰ ਹੈ।
ਹੋਰ ਦੱਸੋ ਜੀ ਤੁਸੀਂ।
ਕਰਮ ਹੈ ਬਾਬੇ ਦਾ, ਕਰਮ ਹੈ।
ਸਹੀ ਗੱਲ ਹੈ ਜੀ।
ਕਰਮ ਸੇਵਾ ਕਰ ਰਹੇ ਹਾਂ ਅਸੀਂ ਇੱਥੇ।
ਸੇਵਾ ਨਾਲ ਹੀ ਭਾਗ ਲੱਗਦੇ ਨੇ, ਹਨਾ ਜੀ।
ਜੀ ਜੀ।
ਤੇ ਚਲੋ ਮਤਲਬ ਤੁਸੀਂ ਕਿਸਮਤ ਵਾਲੇ ਹੋ ਵੀ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਦਰ ਤੇ ਸੇਵਾ ਕਰਨ ਦਾ ਮੌਕਾ ਮਿਲਿਆ।
ਜੀ।
ਤੇ ਅਸੀਂ ਵੀ ਖੁਸ਼ਕਿਸਮਤ ਹਾਂ, ਤੁਹਾਡੇ ਦਰਸ਼ਨ ਹੋ ਗਏ ਸਾਨੂੰ।
ਕਿਉਂ ਨਹੀਂ ਜੀ, ਬਾਬੇ ਦੇ ਦਰਸ਼ਨ ਜੀ ਪਹਿਲੇ ਜੀ।
ਤੇ ਆਪਣੇ ਭਾਈ ਸਾਹਿਬ ਜੀ ਇੱਥੇ ਸੇਵਾ ਕਰਦੇ ਨੇ। ਤੇ ਚਲੋ ਮਿਲਦੇ ਹਾਂ ਜੀ। ਠੀਕ ਹੈ ਜੀ, ਓਕੇ ਜੀ, ਸ਼ੁਕਰੀਆ ਜੀ।
ਕੋਈ ਨਹੀਂ ਜੀ, ਕੋਈ ਨਹੀਂ, thank you, thank you, thank you.
ਠੀਕ ਹੈ ਜੀ। ਤੇ ਇਸ ਸਾਈਡ ਜੀ ਆਪਣੇ ਕਮਰੇ ਰਿਹਾਇਸ਼ ਦੇ ਵੀ ਹੈਗੇ ਨੇ। ਸਕੂਲ ਸੀਗਾ ਇੱਥੇ, ਹੁਣ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ। ਤੇ ਇਧਰ ਸਾਰੇ ਮਤਲਬ ਜਿਹੜੇ ਮਤਲਬ ਇੱਥੇ ਦੱਸਣਾ ਚਾਹੁੰਦਾ ਮੈਂ, ਨਨਕਾਣਾ ਸਾਹਿਬ ਜਿਹੜੀ ਸੰਗਤਾਂ ਪਹਿਲਾਂ ਪਹੁੰਚ ਗਏ ਸੀ ਜਥੇ ਦੇ, ਉਹਨਾਂ ਨੂੰ ਉੱਥੇ ਕਮਰੇ ਮਿਲ ਗਏ ਸੀ ਤੇ ਜਿਹੜੇ ਇੱਥੇ ਮਤਲਬ ਬਾਅਦ ਚ ਆਏ ਨੇ ਉਹਨਾਂ ਨੂੰ ਇੱਥੇ ਕਮਰੇ ਮਿਲ ਗਏ ਨੇ। ਇੱਥੇ ਜਿਹੜੇ ਪਹਿਲਾਂ ਪਹੁੰਚ ਗਏ ਉਹਨਾਂ ਨੂੰ ਤੰਬੂਆਂ 'ਚ ਰੱਖਿਆ ਗਿਆ। ਸੋ ਦੋਨੋਂ ਪਾਸੇ ਮਤਲਬ ਬਰਾਬਰੀ ਦਾ ਕੰਮ ਕਰਤਾ ਤੇ ਦੋਨੋਂ ਜਥਿਆਂ ਨੂੰ ਮਤਲਬ ਕਮਰੇ ਮਿਲ ਗਏ ਨੇ ਇੱਥੇ। ਸੋ ਵਧੀਆ ਗੱਲ ਹੈ ਜੀ।
ਤੇ ਆਓ ਹੁਣ ਚੱਲਦੇ ਹਾਂ ਜੀ ਲੰਗਰ ਹਾਲ 'ਚ ਤੇ ਕਰਦੇ ਹਾਂ ਉੱਥੇ ਆਪਾਂ ਦਰਸ਼ਨ। ਇੱਥੇ ਹਰ ਗੁਰਦੁਆਰਾ ਸਾਹਿਬ 'ਚ ਆਪਾਂ ਨੂੰ ਐਂਬੂਲੈਂਸ ਦੇਖਣ ਨੂੰ ਮਿਲਦੀ ਹੈ ਤੇ ਜੇ ਕਿਸੇ ਨੂੰ ਐਮਰਜੈਂਸੀ ਲੋੜ ਪੈਂਦੀ ਹੈ ਜੀ ਤੇ ਉਹਦੀ ਆਪਾਂ ਨੂੰ ਐਂਬੂਲੈਂਸ ਕੀਤਾ ਜਾਂਦਾ ਜੀ। ਤੇ ਆਓ ਚੱਲਦੇ ਹਾਂ ਆਪਾਂ ਲੰਗਰ ਹਾਲ। ਤੇ ਸਾਡੀ ਰਿਹਾਇਸ਼ ਦੇ ਬਿਲਕੁਲ ਨਾਲ ਹੀ ਲੰਗਰ ਹਾਲ ਦੇ ਮੇਨ ਐਂਟਰੈਂਸ ਹੈ। ਤੇ ਅ, ਸੇਠ ਸਾਹਿਬ ਵੀ ਆਏ ਨੇ। ਤੇ ਇਹ ਹੈ ਜੀ ਇੱਧਰ ਲੰਗਰ ਹਾਲ। ਤੇ ਨਾਲ ਹੀ ਜਿਵੇਂ ਇੱਥੇ ਆਪਣੇ ਹੱਥ ਧੋਣ ਦੇ ਪ੍ਰਬੰਧ, ਬਾਥਰੂਮ ਵਗੈਰਾ ਇੱਧਰ ਵੀ ਹੈਗੇ ਨੇ। ਤੇ ਇਹ ਤੁਸੀਂ ਇਮਾਰਤ ਦੇਖ ਸਕਦੇ ਹੋ, ਇਹ ਇੱਥੇ ਅੰਗਰੇਜ਼ਾਂ ਦੇ ਵੇਲੇ ਦੀ ਬਣੀ ਹੋਈ ਹੈ ਤੇ ਉਦੋਂ ਦੀ ਇਹਨਾਂ ਨੇ ਸਾਂਭ ਸੰਭਾਲ ਕੇ ਰੱਖੀ ਹੋਈ ਹੈ ਤੇ ਉਵੇਂ ਖੜੀ ਹੋਈ ਹੈ ਇਹ। ਇੱਕ ਵੀ ਮੈਂ ਕਹਿੰਦਾ ਇੱਥੇ ਮਤਲਬ ਖਰਾਬੀ ਨਹੀਂ ਆਈ। ਸੋ ਤੁਸੀਂ ਦੇਖ ਸਕਦੇ ਹੋ ਬ੍ਰਿਟਿਸ਼ ਟਾਈਮ ਦੀ ਹੈ ਇਹ ਇਮਾਰਤ। ਤੇ ਨਾਲ ਹੀ ਜੀ ਇੱਥੇ ਪਾਰਕ ਵਿੱਚ ਚਾਹ ਦਾ ਪ੍ਰਬੰਧ ਹੈ। ਸੋ ਸੰਗਤਾਂ ਇੱਥੇ ਚਾਹ ਛਕਦੀਆਂ ਨੇ। ਤੇ ਆਪਾਂ ਹੁਣ ਚੱਲੇ ਹਾਂ ਜੀ ਲੰਗਰ ਹਾਲ ਦੇ ਅੰਦਰ। ਜੀ ਪੰਜਾ ਸਾਹਿਬ ਦਾ ਲੰਗਰ ਹਾਲ, ਤੇ ਆਓ ਤੁਹਾਨੂੰ ਅੰਦਰ ਦਰਸ਼ਨ ਕਰਾਣੇ ਆ ਜੀ ਤੇ ਨਾਲ ਛਕ ਰਹੇ ਜੀ ਲੰਗਰ। ਸ਼ੁਕਰੀਆ ਜੀ। ਤੇ ਇੱਧਰ ਠੀਕ ਹੈ ਜੀ। ਤੇ ਸੰਗਤਾਂ ਛਕ ਰਹੇ ਲੰਗਰ। ਤੇ ਜੀ ਆਪਾਂ ਬਹਿੰਦੇ ਹਾਂ ਹੁਣ ਇੱਥੇ। ਤੇ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ ਸਾਕਾ ਪੰਜਾ ਸਾਹਿਬ। ਤੇ ਇਹ ਬਹੁਤ ਸੋਹਣੀ ਤਸਵੀਰ ਬਣਾਈ ਹੋਈ ਹੈ ਇੱਥੇ ਲੰਗਰ ਹਾਲ ਦੇ ਅੰਦਰ ਹੀ ਲੱਗੀ ਹੋਈ ਹੈ। ਤੇ ਆਓ ਜੀ ਆਪਾਂ ਛਕਦੇ ਹਾਂ ਜੀ ਪਹਿਲਾਂ ਲੰਗਰ। ਲੋ ਜੀ ਆਪਣਾ ਲੰਗਰ ਹੋ- ਆ ਗਿਆ ਜੀ। ਤੇ ਇੱਥੇ ਜਿਹੜੇ ਪ੍ਰਸ਼ਾਦੇ ਨੇ ਉਹ ਆਪਾਂ ਨੂੰ ਚਾਰ ਹਿੱਸਿਆਂ ਦੇ ਕਰਕੇ ਦਿੰਦੇ ਨੇ, ਮਤਲਬ ਉਹ ਇੱਕ ਥਾਲੀ ਨਾਲ ਉਹਨਾਂ ਦਾ ਇੱਕ ਪ੍ਰਸ਼ਾਦਾ ਹੁੰਦਾ ਹੈ। ਤੇ ਆਓ ਛਕਦੇ ਹਾਂ ਜੀ। ਵਾਰ ਆਇਆ ਜੀ ਕਾਜੂ ਬਦਾਮ ਵਾਲਾ ਦੁੱਧ ਤੇ ਟੇਸਟ ਮੈਂ ਕਹਿੰਦਾ ਬਾ ਕਮਾਲ ਜੀ। ਇਹ ਆਏ ਨੇ ਜੀ ਜਿੰਨੇ ਵੀ ਹੁਣ ਪਾਕਿਸਤਾਨ 'ਚ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਪ੍ਰਧਾਨ ਪਹੁੰਚੇ ਹੋਏ ਨੇ ਜੀ ਪੰਜਾ ਸਾਹਿਬ ਗੁਰਦੁਆਰਾ। ਤੇ ਦੇਖੋ ਜੀ।